ਦੀ ਤਿਆਰੀ ਹੋ ਰਹੀ ਹੈ, ਤੂੰ ਕਹਿਣਾ ਛੁੱਟੀ ਚਾਹੀਦੀ।
ਜੇ ਫਿਲਮ ਅੱਛੀ ਹੋਵੇ ਫਿਰ ਚਾਹੁਣ ਵਾਲੇ ਹੋਰ ਪਿਆਰ ਦਿੰਦੇ ਨੇ। ਇਹ ਫਿਲਮ ਹੈ ਵਧੀਆ, ਉਹਦਾ ਚਲੋ ਹਰ ਬੰਦਾ ਤਾਰੀਫ ਕਰਦਾ, ਪਰ ਤੁਸੀਂ ਪ੍ਰੋਮੋ ਦੇਖਿਆ, ਉੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਪਹਿਲੀ ਫਿਲਮ ਹੈ ਜਿਹਦੀ ਪ੍ਰਮੋਸ਼ਨ ਪਿੰਡ ਪਿੰਡ ਬੱਚਿਆਂ ਨੇ ਕਰੀ ਹੈ ਔਰ ਮੈਚੁਰ ਲੋਕਾਂ ਨੇ ਕਰੀ ਹੈ, ਸਟੂਡੀਅਸ ਲੋਕਾਂ ਨੇ ਕਰੀ ਹੈ। ਔਰ ਹਰ ਬੰਦੇ ਨੇ ਇਹ ਕਿਹਾ ਕਿ ਜੇ Punjabi ਸਿਨੇਮਾ ਹੋਣਾ ਚਾਹੀਦਾ ਤਾਂ ਐਸੇ ਤਰ੍ਹਾਂ ਦਾ ਹੋਣਾ ਚਾਹੀਦਾ। ਸੋ ਅਸੀਂ ਤਾਂ ਇਹ ਕੋਸ਼ਿਸ਼ ਵੀ ਕਰਦੇ ਹਾਂ, ਦਾਅਵਾ ਵੀ ਕਰਦੇ ਹਾਂ ਕਿ ਭਵਿੱਖ 'ਚ ਫਿਲਮਾਂ ਜਿਹੜੀਆਂ ਬਣਾਵਾਂਗੇ ਉਹ ਮੜਕ ਤੇ ਰੜਕ ਵਾਲੇ ਹੋਣਗੇ। ਮੈਂ ਜਿਸ ਘਰ ਤੋਂ ਸਿੱਖਿਆ ਲਈ ਹੈ ਉਹ ਬਾਬੇ ਗੁਰੂ ਨਾਨਕ ਸਾਹਿਬ ਦਾ ਦਰ ਹੈ, ਉੱਥੇ ਤੂੰ ਹੀ ਤੂੰ ਹੈ ਤੇ ਮੈਨੂੰ ਤਾਂ ਕੱਢ ਦੋ ਵਿੱਚੋਂ, ਮੈਂ ਤਾਂ ਹੈ ਹੀ ਨਹੀਂ। ਉਹ ਸੁੱਚਾ ਸੂਰਮਾ ਸਾਹਿਬ ਦਾ ਕਿਰਦਾਰ ਹੈ ਔਰ ਹਰ Punjabi ਜਿਹੜਾ ਪਿੰਡ 'ਚ ਜੰਮਿਆ ਉਹਦੇ 'ਚ ਇਸ ਤਰ੍ਹਾਂ ਦੀ ਮੜਕ ਹੈ। ਇਸ ਧੌਣ ਜਿਹੜੀ ਸਿੱਧੀ ਰੱਖਦੇ ਹਾਂ ਨਾ ਅਸੀਂ, ਸ਼ਾਇਦ ਇਹਦੇ ਕਰਕੇ ਅਸੀਂ ਸਦੀਆਂ ਤੋਂ ਲੜਦੇ ਆਏ ਹਾਂ। ਔਰ ਇਹ ਦੁਨੀਆ ਭਰ ਦੇ ਸਿਸਟਮਾਂ ਨੇ ਕੋਸ਼ਿਸ਼ ਕਰ ਲਈ, ਪੰਜਾਬੀਆਂ ਦੀ ਗਰਦਨ ਕਦੇ ਝੁਕੀ ਨਹੀਂ। ਔਰ ਸੱਚੇ ਪਾਤਸ਼ਾਹ ਮਿਹਰ ਕਰੇ, ਇਹ ਕਿਰਦਾਰ ਵੀ ਉਸੇ ਗੁਰੂ ਘਰ ਤੋਂ ਮੱਥਾ ਟੇਕ ਕੇ ਨਿਕਲੇ ਸੀ ਜਿਨ੍ਹਾਂ ਨੂੰ ਲੋਕਾਂ ਨੇ ਕਿਹਾ ਕਿ ਸੁੱਚਾ ਸਿੰਘ ਹੁਣ ਤੂੰ ਸੂਰਮਾ ਹੈ। ਜੇ ਅੱਜ ਉਹਨਾਂ ਦੀ ਫਿਲਮ ਬਣ ਰਹੀ ਹੈ ਤਾਂ ਹੀ ਬਣ ਰਹੀ ਹੈ। ਉਸ ਕਾਲ ਦੀ ਫਿਲਮ ਆਪਾਂ ਤਾਂ ਬਣਾ ਰਹੇ ਹਾਂ ਕਿਉਂਕਿ ਉਹ ਸੂਰਮੇ ਸੀ। ਉਸ ਕਾਲ 'ਚ ਬਹੁਤ ਲੋਕ ਇੱਦਾਂ ਦੇ ਵੀ ਸੀ ਜਿਹੜੇ ਬਹੁਤ ਪੈਸੇ ਵਾਲੇ ਸੀ, ਬਹੁਤ ਅਮੀਰ ਸੀ ਔਰ ਉਸ ਵਕਤ ਉਹਨਾਂ ਸਾਮਰਾਜਾਂ 'ਚ ਉਹਨਾਂ ਦਾ ਰਾਜ ਵੀ ਚੱਲਦਾ ਹੋਊਗਾ, ਪਰ ਉਹਨਾਂ ਦਾ ਜ਼ਿਕਰ ਨਹੀਂ ਹੁੰਦਾ। ਜ਼ਿਕਰ ਉਹਨਾਂ ਦੇ ਹੁੰਦਾ ਜਿਹੜੇ ਲੋਕਾਂ ਦੇ ਨਾਇਕ ਹੁੰਦੇ। ਤਾਂ ਸੁੱਚਾ ਸਿੰਘ ਸਾਹਿਬ ਜਿਹੜੇ ਆ ਉਹ ਲੋਕਾਂ ਦੇ ਨਾਇਕ ਹੈ। ਜੇ ਬੰਬੇ ਜੰਮਿਆ ਬੱਚਾ, ਬੰਬੇ ਜੰਮਿਆ ਕੋਈ ਅਦਾਕਾਰ ਜਿਹਨੂੰ ਸਵੇਰੇ ਉਹਦਾ ਬਾਪੂ ਬ੍ਰੇਕਫਾਸਟ ਖਵਾਉਂਦਾ ਜਾਂ ਚਾਹ ਦਾ ਕੱਪ ਪਿਆਉਂਦਾ, ਉਹਦੇ ਲਈ ਔਖਾ ਹੈ। ਅਸੀਂ ਤਾਂ ਪਰਨਾ ਹੀ ਬੰਨ੍ਹਿਆ ਸਾਰੀ ਉਮਰ, ਤੇ ਉਸੇ ਤਰ੍ਹਾਂ ਦੇ ਪਿੰਡ ਪਿੰਡ ਕਿਰਦਾਰ ਹੈ। ਇਹ ਜਿਹੜੀਆਂ ਚੀਜ਼ਾਂ ਸਾਡੇ ਜੀਨਾਂ 'ਚ ਸਾਡੇ ਬਜ਼ੁਰਗਾਂ ਨੇ ਹੰਢਾਈਆਂ, ਅਸੀਂ ਉਹਨਾਂ ਪਰਿਵਾਰਾਂ 'ਚ ਹੀ ਜੰਮੇ। ਸੋ ਇਸ ਤਰ੍ਹਾਂ ਦੀਆਂ ਗੈਰਤਮੰਦ ਤੇ ਅਣਖ ਵਾਲੀਆਂ ਫਿਲਮਾਂ ਬਣਾਉਣਾ ਸਾਡਾ ਫਰਜ਼ ਵੀ ਬਣ ਜਾਂਦਾ। ਕੌਣ ਕੀ ਕਰਦਾ ਮੈਂ ਇਹਦੇ ਬਾਰੇ ਕਦੇ ਸੋਚਿਆ ਨਹੀਂ। ਜ਼ਿੰਦਗੀ ਨੇ ਇੱਕ ਰਾਹ ਦਿੱਤਾ ਤੇ ਅਸੀਂ ਹਰ ਚੌਂਕ ਨੂੰ ਮੰਜ਼ਿਲ ਮੈਂ ਨਹੀਂ ਸਮਝਦਾ, ਮੇਰੇ ਲਈ ਰਸਤਾ ਬਹੁਤ ਲੰਬਾ ਜਦ ਤੱਕ ਆਖਰੀ ਸਾਹ ਹੈ। ਸੋ ਮੇਰੀ ਇਹ ਕੋਸ਼ਿਸ਼ ਹੁੰਦੀ ਹੈ, ਇਸ ਕੋਸ਼ਿਸ਼ 'ਚ ਅਮਿਤੋਜ ਕਹਿ ਲਓ, ਮੈਂ ਕਹਿ ਲਓ, ਸਾਡਾ ਪਰਿਵਾਰ ਇੱਕੋ ਹੈ। ਅਸੀਂ ਲੜ ਲੁੜ ਵੀ ਪੈਂਦੇ ਹਾਂ, ਕਈ ਸਾਲ ਬੋਲਦੇ ਵੀ ਨਹੀਂ, ਪਰ ਗੱਲ ਇਹ ਹੈ ਵੀ ਪਰਿਵਾਰ ਨੇ ਤਾਂ ਫਿਰ ਆਖਰ ਇਕੱਠੇ ਹੋਣਾ ਹੁੰਦਾ। ਸੋ ਤੁਸੀਂ ਪਹਿਲੀ ਫਿਲਮ ਤੋਂ ਸੋਚੋ, ਜਦੋਂ ਹਵਾਏਂ ਬਣਾਈ ਸੀ ਉਦੋਂ ਜਦੋਂ ਮੈਨੂੰ ਬ- ਅਸੀਂ ਜਦੋਂ ਸ਼ੁਰੂ ਕਰੀ ਸੀ, ਸਾਨੂੰ ਕੁਛ ਬੰਦੇ ਮਿਲੇ ਸੀ ਬੰਬੇ, ਉਹ ਕਹਿੰਦੇ ਯਾਰ ਤੁਸੀਂ ਨਵੇਂ ਹੋ, ਅਸੀਂ ਫਿਲਮ ਪ੍ਰੋਡਿਊਸ ਕਰ ਦਿੰਦੇ ਹਾਂ। ਮੈਂ ਕਿਹਾ ਕਰ ਦਿਓ।
ਉਦੋਂ ਅਸੀਂ ਗਾਣੇ ਬਣਾਏ ਸੀ ਤੇ ਟਾਈਟਲ ਨਹੀਂ ਸੀ ਰੱਖਿਆ, ਤੇ ਉਹ ਬੰਦੇ ਸਾਨੂੰ ਕੁਛ ਦਿੱਲੀ ਮਿਲੇ ਸੀ, ਕੁਛ ਬੰਬੇ। ਬੀਚ 'ਤੇ ਅਸੀਂ ਵਾਕ ਕਰਦੇ ਸੀ ਜਿੱਥੇ ਅਸੀਂ ਹਵਾਏਂ ਗਾਣਾ ਲਿਖਿਆ ਸੀ। ਤਾਂ ਉਹ ਕਹਿੰਦੇ ਵੀ ਠੀਕ ਹੈ, ਅਮਿਤੋਜ ਡਾਇਰੈਕਟ ਕਰਦੇ ਆ ਤੇ ਤੁਸੀਂ ਮਿਊਜ਼ਿਕ ਕਰ ਲਓ। ਤੇ ਹੀਰੋ ਅਸੀਂ ਸ਼ਾਇਦ ਬੱਚਨ ਸਾਹਿਬ ਨਾਲ ਉਹਨਾਂ ਦੀ ਕੋਈ ਨੇੜਤਾ ਹੋਣੀ, ਉਹਦੇ ਬੇਟੇ ਨੂੰ ਕਹਿੰਦੇ ਲੈ ਲੈਂਦੇ। ਮੈਂ ਕਹਿੰਦਾ ਸਾਡੀ ਕਮਿਟਮੈਂਟ ਮਿੱਤਰਤਾ 'ਚ ਹੋਈ ਵੀ ਅਮਿਤੋਜ ਹੀਰੋ ਤੈਨੂੰ ਬਣਾਉਣਾ ਯਾਰ, ਜੋ ਮਰਜ਼ੀ ਹੋ ਜੇ, ਚਾਹੇ ਜ਼ਮੀਨ ਵੇਚੇ ਚਾਹੇ ਪੈਲੀ ਵੇਚੇ। ਤੇ ਉਹਦੇ ਲਈ ਕੋਈ ਪ੍ਰੋਡਕਸ਼ਨ ਹਾਊਸ ਨਹੀਂ ਸੀ, ਆਪ ਹੀ ਹਿੰਮਤ ਮਾਰੀ। ਇੱਦਾਂ ਦਾ ਕੁਛ ਨਹੀਂ, ਮੈਂ ਕਦੇ ਵੀ ਸ਼ਰਤਾਂ 'ਤੇ ਕੰਮ ਨਹੀਂ ਕਰਿਆ। ਇਸੇ ਕਰਕੇ ਮੇਰੀ ਕੰਪਨੀ ਨਾਲ ਤਕਰਾਰ ਹੋਇਆ ਸੀ। ਅਸੀਂ ਕੰਪਨੀ ਵਾਲਾ ਰਾਹ ਖੋਲ੍ਹਿਆ, ਅੱਜ ਹਰ ਨੌਜਵਾਨ ਆਪਣੀ ਕੰਪਨੀ ਆਪ ਖੋਲ੍ਹਦਾ। ਫਿਰ ਚੈਨਲ ਵਾਲਿਆਂ ਨਾਲ ਮੇਰੀ ਲੜਾਈ ਚੱਲੀ, ਉਹ ਕਹਿੰਦੇ ਸੀ ਸਾਡੇ ਫ੍ਰੀ ਗਾਓ। ਮੈਂ ਕਹਿੰਦਾ ਪੈਸੇ ਦਿਓ, ਕਾਹਤੇ ਗਾਈਏ ਫ੍ਰੀ? ਉਹਨਾਂ ਨੇ ਮੇਰੇ ਗਾਣੇ ਪੰਜ ਸੱਤ ਸਾਲ ਨਹੀਂ ਚੱਲਣ ਦਿੱਤੇ। ਕੇਬਲ ਵਾਲਿਆਂ ਨੇ ਵੀ ਬੰਦ ਕਰੇ, ਸਾਰਿਆਂ ਨੇ ਕਰੇ। ਮੈਂ ਕਰ ਦੋ, ਮੈਂ YouTube format ਬਣਾਇਆ, ਅੱਜ ਹਰ ਬੱਚਾ YouTube 'ਤੇ ਬੈਠਾ। ਇਹ ਰਸਤੇ ਜਿੱਦ ਨਾਲ ਹੀ ਖੁੱਲ੍ਹਦੇ ਆ। ਫਿਰ ਜਦੋਂ ਕਾਰਪੋਰੇਟਰਾਂ ਨਾਲ ਲੜਾਈ ਹੋਈ ਸਾਡੀ, ਜਦੋਂ ਅਸੀਂ ਹਸ਼ਰ ਸਾਤੋਂ ਸਾਡੇ ਮਿੱਤਰਾਂ ਨੇ ਕਿਹਾ ਸਾਨੂੰ ਦੇ ਦਿਓ, ਉਹ ਤੋਂ ਬਾਅਦ ਫਿਰ ਇਹ ਕੰਮ ਅਸੀਂ ਵਰਲਡ ਵਾਈਡ ਆਪ ਹੀ ਰਿਲੀਜ਼ ਕਰੀ। ਸੋ ਇਹ ਕੰਮ ਜ਼ਿੱਦ 'ਚੋਂ ਹੀ ਨਿਕਲਦੇ ਹੁੰਦੇ ਔਰ ਜ਼ਿੱਦ 'ਚ ਫਿਰ ਘਰ ਬਾਰ ਨਹੀਂ ਦੇਖਿਆ ਜਾਂਦਾ। ਫਿਰ ਸਕਰੀਨਾਂ ਕਈ ਵਾਰੀ ਘੱਟ ਮਿਲਦੀਆਂ, ਇਹ 'ਚ ਕੋਈ ਸ਼ੱਕ ਨਹੀਂ, ਜਦੋਂ ਕਿਉਂਕਿ ਥੀਏਟਰ ਵਾਲੇ ਵੀ ਉਸ ਤਰ੍ਹਾਂ ਹੀ ਤੁਹਾਨੂੰ ਸਕਰੀਨ ਦਿੰਦੇ ਆ ਕਿ ਉਹਨਾਂ ਦਾ ਹਾਲ ਖਾਲੀ ਨਾ ਰਹਿ ਜੇ। ਔਰ ਅੱਜ ਕੱਲ੍ਹ ਓਪਨਿੰਗ ਦਾ ਜ਼ਮਾਨਾ ਹੈ, ਪਹਿਲੇ ਸੱਤ ਦਿਨ ਜੇ ਫਿਲਮ ਨੂੰ ਵੱਧ ਸਕਰੀਨਾਂ ਮਿਲ ਜਾਣ, ਉਹ ਮਹੀਨੇ ਦਾ ਕੰਮ ਕਰ ਦਿੰਦੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਰ ਜੇ ਤੁਸੀਂ ਨਵੇਂ ਹੋ, ਤੁਸੀਂ ਕੋਈ ਫਿਲਮ ਬਣਾਈ ਹੈ, ਤਾਂ ਇਹਦਾ ਮਤਲਬ ਇਹ ਵੀ ਹੈ ਕਿ ਉਹਦੇ ਫਾਲਤੂ ਖਰਚੇ ਨਹੀਂ ਹੋਏ, ਹੀਰੋ ਨੂੰ ਵੈਨਿਟੀ ਵੈਨ ਦੀ ਲੋੜ ਨਹੀਂ ਪਈ ਔਰ ਡਾਇਰੈਕਟਰ ਦੀ ਫੀਸ ਜ਼ਿਆਦਾ ਨਹੀਂ, ਪ੍ਰਮੋਸ਼ਨ ਵੀ ਤੁਸੀਂ ਥੋੜ੍ਹੀ ਬਹੁਤ ਕਰ ਲਈ ਨਿੱਜੀ, ਪਰ ਤੁਹਾਡੀ ਫਿਲਮ ਨੂੰ ਸਕਰੀਨ ਮਿਲ ਗਈ। ਅਤੇ ਜੇ ਤੁਹਾਡੀ ਫਿਲਮ ਚੰਗੀ ਹੈ ਤਾਂ ਉਹਨੇ ਜਲਵਾ ਦਿਖਾ ਦੇਣਾ। ਜਦੋਂ ਅਸੀਂ ਹਸ਼ਰ ਲਾਈ ਸੀ ਨਾ, ਉਦੋਂ ਉਸੇ ਕੰਪਨੀ ਨੇ ਇੱਕ ਫਿਲਮ ਹੋਰ ਰਿਲੀਜ਼ ਕਰੀ ਸੀ, ਦਰੋਣਾ। ਇੱਥੇ ਪਟਿਆਲੇ 'ਚ ਹੀ ਨਾ ਉਹਨਾਂ ਨੇ ਸਾਡੇ ਵਾਲੀ ਛੋਟੀ ਸਕਰੀਨ 'ਤੇ ਕਰਤੀ, ਉਹਦੇ ਵੱਡੀ ਸਾਤੋਂ ਬਾਅਦ ਉਹਨਾਂ ਦੀ ਲੱਗੀ ਸੀ। ਅਤੇ ਮੈਂ ਪਤਾ ਨਹੀਂ ਮੂੰਹੋਂ ਕਹਿੰਦੇ ਕਈ ਵਾਰੀ ਸੱਚੀ ਗੱਲ ਭਾਖਿਆ ਪਾਓ ਪਾਰ। ਉਹ ਮੈਂ ਕਿਹਾ ਇਹ ਚੱਲਣੀ ਚੁੱਲਣੀ ਨਹੀਂ ਆ, ਵੱਡਾ ਹੀ ਖੋਲ੍ਹ ਦਿਓ, ਥੀਏਟਰ ਵਾਲਿਆਂ ਨੂੰ ਵੀ ਮੈਂ ਕਿਹਾ ਸੀ। ਅਤੇ ਤਿੰਨ ਦਿਨ ਬਾਅਦ ਫਿਰ ਉੱਥੇ ਹੀ ਲਾਉਣੀ ਪਈ। ਸੋ ਕੰਮ ਅਤੇ ਦ੍ਰਿੜ ਸੰਕਲਪ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ ਔਰ ਕਦੇ ਨਾ ਕਦੇ ਸ਼ੁਰੂਆਤ ਹੁੰਦੀ ਹੈ। ਦੂਜੀ ਗੱਲ ਥੀਏਟਰ, ਅਸੀਂ ਤਾਂ ਹਮੇਸ਼ਾ ਹੀ ਨਵੇਂ ਬੰਦਿਆਂ ਨੂੰ ਚਾਂਸ ਦਿੱਤਾ। ਕੱਲ੍ਹ ਅਸੀਂ ਦਿੱਲੀ ਸੀ, ਥੋੜ੍ਹਾ ਜਿਹਾ ਅਸੀਂ ਲੇਟ ਵੀ ਹੋਏ ਹੋਵਾਂਗੇ, ਅਸੀਂ ਲੰਬੇ ਸਫ਼ਰ ਤੋਂ ਆਏ ਹਾਂ। ਉੱਥੇ ਵੀ ਇੱਕ ਬੀਬਾ ਨੇ ਸਵਾਲ ਪੁੱਛਿਆ ਸੀ ਕਿ ਜਦੋਂ ਅਸੀਂ ਆਮ ਤੌਰ 'ਤੇ Punjabi ਫਿਲਮਾਂ ਦੇਖਦੇ ਹਾਂ ਤਾਂ ਉਹਦੇ 'ਚ ਇੱਕ ਪੈਕੇਜ ਹੁੰਦਾ ਕਿ ਉਹੀ ਚਿਹਰੇ ਦੁਬਾਰਾ ਅਗਲੀ ਫਿਲਮ 'ਚ ਕੰਮ ਕਰਦੇ ਆ, ਪਰ ਤੁਹਾਡੀ ਫਿਲਮ 'ਚ ਕਿਉਂ ਨਹੀਂ? ਮੈਂ ਕਿਹਾ ਅਸੀਂ ਮਿੱਥ ਤੋੜਨ ਲਈ ਜੰਮੇ, ਸਾਡਾ ਕੰਮ ਹੀ ਹੈ।
ਇਹ ਹਰ ਬੰਦੇ ਦਾ ਆਪਣਾ ਨਿੱਜੀ ਵਿਚਾਰ ਆ, ਉਹਨਾਂ ਨੇ ਕੀ ਕਰਨਾ। ਅਸੀਂ ਤਾਂ ਚਾਰ ਸਾਲ ਪਹਿਲਾਂ ਸ਼ੁਰੂ ਕਰੀ ਸੀ, ਕੁਛ ਆਪਸੀ ਮਤਭੇਦਾਂ ਕਰਕੇ ਸ਼ਾਇਦ ਕੁਛ ਰੁਕੀ ਹੋਈ ਸੀ। ਕੋਈ ਡਾਇਰੈਕਸ਼ਨ ਟੀਮ ਤੇ ਪ੍ਰੋਡਕਸ਼ਨ ਟੀਮ ਕੁਝ ਚੀਜ਼ਾਂ ਹੋਰ ਤਰ੍ਹਾਂ ਕਰਨੀਆਂ ਚਾਹੁੰਦੇ ਸੀ, ਦੂਜੇ ਇੱਦਾਂ ਕੁਛ ਕਰਕੇ ਰੁਕੀ। ਅਸੀਂ ਇਸ ਲਹਿਰ 'ਚ ਨਹੀਂ ਫਿਲਮ ਬਣਾਈ ਕਿ ਹੁਣ ਇੱਦਾਂ ਦੀਆਂ ਬਣਦੀਆਂ। ਤੁਸੀਂ ਦੱਸੋ ਅਗਲੀ ਕਿਹੜੀ ਬਣਾਉਣੀ, ਆਪਾਂ ਉਹ 'ਤੇ ਬਣਾ ਦਾਂਗੇ, ਕੋਈ ਚਿੰਤਾ ਹੀ ਨਹੀਂ। ਦੇਖੋ, ਇਹ ਨਹੀਂ ਪਤਾ, ਸਾਡੇ ਲਈ, ਮੇਰੇ ਲਈ ਧਰਮ ਆਸਥਾ ਹੈ ਔਰ ਅਸੀਂ ਤਾਂ ਗੀਤਾਂ 'ਚ ਵੀ ਵੀਹ ਸਾਲ ਤੋਂ ਇੱਕੋ ਜ਼ਿਕਰ ਹੈ, ਜਿਹੜੀ ਚੀਜ਼ ਦੀ ਖਿਲਾਫਤ ਉਹ ਖਿਲਾਫਤ ਹੈ, ਕੱਲ੍ਹ ਵੀ ਸੀ ਅੱਜ ਵੀ ਹੈ। ਇੱਕੋ ਦਰ 'ਤੇ ਮੱਥਾ ਟੇਕਿਆ ਬਾਬੇ ਦੇ ਬਸ। ਤੋ ਧਾਰਮਿਕ ਫਿਲਮ ਬਣਨੀਆਂ ਚਾਹੀਦੀਆਂ, ਕੋਈ ਇਹਦੇ 'ਚ ਬੁਰੀ ਗੱਲ ਨਹੀਂ। ਕੋਈ ਕਿਸ ਤਰ੍ਹਾਂ ਬਣਾ ਰਿਹਾ ਇਹ ਨਹੀਂ ਮੈਨੂੰ ਪਤਾ, ਪਰ ਬਣਨੀਆਂ ਚਾਹੀਦੀਆਂ, ਅੱਛੀ ਗੱਲ ਹੈ। ਮਾਰ ਧਾੜ ਜੇ ਬੇਲੋੜੀ ਮਾਰ ਧਾੜ ਵਾਲੀ ਜਿਹੜੀ ਫਿਲਮ ਆ ਉਹਦੇ ਨਾਲੋਂ ਧਾਰਮਿਕ ਫਿਲਮ ਅੱਛੀ ਹੈ। ਸਾਡੇ ਜਿਹੜੇ ਨਵੇਂ ਬੱਚੇ ਆ ਉਹ ਜੁੜਨਗੇ ਕਿਸੇ ਨਾ ਕਿਸੇ ਤਰੀਕੇ ਉਹਦੇ ਨਾਲ, ਸਮਾਜ ਨਾਲ ਖੜ੍ਹਨ ਦਾ ਅਤੇ ਬੁਰਾਈਆਂ ਖਿਲਾਫ ਲੜਨ ਦਾ ਜੇ ਸਬੱਬ ਬਣਦਾ ਤਾਂ ਅੱਛੀ ਗੱਲ ਹੈ।
ਮਾਨ ਸਾਹਿਬ, ਇੱਕ ਸਵਾਲ ਹੋਰ ਹੈ ਕਿ ਜਿੱਦਾਂ ਹੁਣ ਪੰਜਾਬ ਸਰਕਾਰ ਵੱਲੋਂ ਵੀ ਜਿਹੜਾ ਅਸਲਾ ਪ੍ਰਮੋਟ ਕਰਨ ਤੇ ਵੀ ਬਹੁਤ ਸਾਰੀਆਂ ਪਾਬੰਦੀਆਂ ਲਗਾਈਆਂ ਜਾ ਰਹੀਆਂ, ਤੇ ਕੀ ਇਸ ਤਰ੍ਹਾਂ ਦੀਆਂ ਜਿਹੜੀਆਂ ਫਿਲਮਾਂ ਉਹਨਾਂ ਦੀ ਫਿਲਮ ਇੰਡਸਟਰੀ ਵੀ ਇਹਨਾਂ ਦੇ ਨਾਲ?
ਨਹੀਂ ਨਹੀਂ, ਇੱਦਾਂ ਨਹੀਂ ਕੋਈ ਰੋਕ ਸਕਦਾ। ਇਹਦੇ ਲਈ ਸੈਂਸਰ ਬੋਰਡ ਬਣਿਆ ਹੁੰਦਾ ਭਾਜੀ, ਉਹ ਆਲ ਇੰਡੀਆ ਦਾ ਹੀ ਹੁੰਦਾ, ਸਟੇਟ ਵਾਈਜ਼ ਨਹੀਂ ਹੁੰਦਾ। ਸਟੇਟ ਆਪਣੇ ਪੱਧਰ 'ਤੇ ਕਿਸ ਤਰ੍ਹਾਂ ਦਾ ਡਿਸੀਜਨ ਲੈਂਦੀ ਉਹ ਅਲੱਗ ਗੱਲ ਹੈ, ਪਰ ਸਿਨੇਮੇ ਦੇਖੋ ਕਈ ਚੀਜ਼ਾਂ ਇਹਦੇ 'ਚ ਬਹੁਤ ਚੀਜ਼ਾਂ ਫਿਰ ਕੋਰਟ 'ਚ ਜਾ ਕੇ ਖੁੱਲ੍ਹ ਜਾਂਦੀਆਂ, ਕਿਉਂਕਿ ਬੰਦੇ ਦੀ ਨਿੱਜੀ ਆਜ਼ਾਦੀ ਹੈ ਔਰ ਸਿਨੇਮਾ ਇੱਕ ਕਲਪਨਾ ਹੈ। ਕਲਪਨਾ 'ਚ ਤੁਸੀਂ ਕਿਸੇ ਵੀ ਤਰ੍ਹਾਂ ਦੀ ਕਲਪਨਾ ਕਰ ਸਕਦੇ ਹੋ। ਜਿਸ ਹਿਸਾਬ ਨਾਲ ਦੁਨੀਆ ਖੁੱਲ੍ਹਦੀ ਹੈ, ਇਹ ਚੀਜ਼ਾਂ ਮਾਅਨੇ ਨਹੀਂ ਰੱਖਦੀਆਂ। ਕਿਸੇ ਦੇ ਆਖਿਆ ਕੋਈ ਚਿੱਟੇ 'ਤੇ ਨਹੀਂ ਲੱਗਦਾ, ਆਪ ਦੇ ਕੀੜਾ ਉੱਡਦਾ ਫਿਰ ਬੰਦਾ ਚਿੱਟਾ ਕਰਦਾ। ਤੁਹਾਨੂੰ ਨਹੀਂ ਕੋਈ ਲਾ ਦਿੰਦਾ, ਸਾਨੂੰ ਨਹੀਂ ਕੋਈ ਲਾ ਦਿੰਦਾ। ਔਰ ਇਹ ਵੱਖਰੀ ਗੱਲ ਹੈ ਕਿ ਜਦੋਂ ਬੰਦਾ ਉਸ ਦਲਦਲ 'ਚ ਫਸ ਜਾਂਦਾ ਹੈ ਫਿਰ ਉਹ ਵਿਚਾਰਗੀ ਦਾ ਪਾਤਰ ਬਣ ਜਾਂਦਾ। ਤੋ ਇੱਦਾਂ ਇੱਦਾਂ ਦਾ ਕੁਛ ਨਹੀਂ ਹੁੰਦਾ। ਇਹ ਇੱਕ ਖਬਰ ਹੈ, ਜਿੱਦਾਂ ਤੁਸੀਂ ਲਾਉਣੀ ਹੈ ਕੱਲ੍ਹ ਨੂੰ ਸਵੇਰੇ ਐਂ ਬਣਾ ਕੇ ਕਿ ਅਸਲੇ ਦੀ ਗੱਲ ਹੋਈ ਸੀ, ਇੱਦਾਂ ਦਾ ਕੁਛ ਨਹੀਂ, ਕਲਪਨਾ ਹੈ। ਕਲਪਨਾ ਤਾਂ ਹੁਣ ਅਸੀਂ ਇੱਥੇ ਬੈਠ ਕੇ ਅਗਲੀ ਸਿਵਲਾਈਜੇਸ਼ਨ ਹੈ ਜਿਹੜੀ ਉਹਦੀ ਵੀ ਕਰ ਸਕਦੇ ਹਾਂ, ਅਸੀਂ ਕਿਸੇ ਹੋਰ ਪਲੈਨਟ 'ਤੇ ਇਮੈਜਿਨ ਕਰ ਸਕਦੇ ਹਾਂ। ਔਰ ਇਹ ਕੁਆਂਟਮ ਸਾਇੰਸ ਵੀ ਹੈ ਕਿ ਜਿਸ ਤਰ੍ਹਾਂ ਦੀ ਅਸੀਂ ਇਮੈਜੀਨੇਸ਼ਨ ਕਰਦੇ ਹਾਂ, ਕਈ ਵਾਰੀ ਅੱਛੀਆਂ ਚੀਜ਼ਾਂ ਵੀ ਨਿਕਲ ਆਉਂਦੀਆਂ ਵਿੱਚੋਂ। ਹੁਣ ਆਪਾਂ ਸਾਰੇ ਪੰਜਾਬ 'ਚ ਬੈਠੇ ਹਾਂ, ਹੁਣ ਤੁਸੀਂ ਇਹ ਦੱਸੋ ਵੀ ਆਪਾਂ ਇੱਥੇ ਕਿਉਂ ਬੈਠੇ ਹਾਂ? ਜੇ ਉੱਧਰੋਂ ਚੱਲ ਕੇ ਖੱਬੇ ਸੱਜਿਓਂ ਆਏ ਤਾਂ ਇਹ ਇੰਡਸ ਵੈਲੀ ਵਸੀ, ਫਿਰ ਇੱਥੋਂ ਤੁਰ ਕੇ ਜੇ ਗਏ ਤਾਂ ਮਾਇਆਨ ਕਬੀਲਾ ਵਸਿਆ, ਫਿਰ ਜੇ ਇੱਥੋਂ ਤੁਰ ਕੇ ਗਏ ਤਾਂ ਜਿਹੜੇ ਐਬੋ ਹੈ, ਆਸਟ੍ਰੇਲੀਆ, ਨਿਊਜ਼ੀਲੈਂਡ, ਮੌਰੀਜ਼ ਹੈ, ਫਿਰ ਉੱਥੇ ਸਿਵਲਾਈਜੇਸ਼ਨ ਹੋਈ। ਫਿਰ ਇੱਥੋਂ ਪਰਤ ਕੇ ਵਾਪਸ ਜੇ ਗਏ ਤਾਂ ਵਾਈਕਿੰਗ ਜਨਰੇਸ਼ਨ ਪੈਦਾ ਹੋਈ, ਫਿਰ ਉੱਥੋਂ ਇੱਕ ਸੀਥੀਅਨ ਰੇਸ ਪੈਦਾ ਹੋਈ, ਫਿਰ ਇੱਧਰ ਵਾਪਸ ਆਏ। ਇਹ ਜ਼ਿੰਦਗੀ ਬੇਸਿਕਲੀ ਜਿਹੜਾ ਪਲੈਨਟ ਹੈ ਟਰੈਵਲਿੰਗ ਲਈ ਹੈ, ਔਰ ਚੰਗੀਆਂ ਜਿੱਥੇ ਸੰਭਾਵਨਾਵਾਂ ਹੁੰਦੀਆਂ ਉੱਥੇ ਇਨਸਾਨ ਜਾਂਦਾ ਹੈ। ਇੱਕ ਘਰ 'ਚ ਜੇ ਦੋ ਬੱਚੇ ਹੈ ਤਾਂ ਇੱਕ ਨੂੰ ਚਲੇ ਜਾਣਾ ਚਾਹੀਦਾ, ਉਹਦੇ ਨਾਲ ਘਰ ਦੀ ਮਾਲੀ ਹਾਲਤ ਸੁਧਰਦੀ ਹੈ।
ਦੁਆਬੇ ਦੇ ਲੋਕ ਸਾਤੋਂ ਪਹਿਲਾਂ ਬਾਹਰ ਚਲੇ ਗਏ ਸੀ, ਇਸ ਕਰਕੇ ਉੱਥੇ ਪਹਿਲਾਂ ਅੱਛੇ ਮਕਾਨ, ਉਸ ਤਰ੍ਹਾਂ ਦਾ ਥਾਟ, ਨਜ਼ਰੀਆ ਬਣ ਗਿਆ। ਪਰ ਮੈਨੂੰ ਲੱਗਦਾ ਜਾਣਾ ਬੁਰਾ ਨਹੀਂ। ਹਾਂ, ਆਪਣੇ ਅਤੀਤ ਨੂੰ ਨਾ ਛੱਡੋ, ਨਾ ਭੁੱਲੋ ਤੇ ਕੋਸ਼ਿਸ਼ ਕਰੋ ਕਿ ਜੇ ਇੱਕ ਪਰਿਵਾਰ ਦਾ ਮੈਂਬਰ ਜਾਂਦਾ ਵੀ ਹੈ ਤਾਂ ਦੂਜਾ ਇੱਥੇ ਰਹਿ ਕੇ ਸੇਵਾ ਕਰੇ। ਔਰ ਤੁਸੀਂ ਗੱਲ ਕਰਦੇ ਹੋ ਨਸ਼ੇ ਦੀ, ਨਸ਼ਾ ਸਦਾ ਤੋਂ ਹੀ ਹੈ। ਮੀਡੀਆ 'ਚ ਹੋਰ ਜਿੱਦਾਂ ਗੱਲ ਛੇਤੀ ਫੈਲ ਜਾਂਦੀ ਹੈ, ਨਸ਼ਾ ਕਿੱਥੇ ਨਹੀਂ। ਤੁਸੀਂ ਕੈਨੇਡਾ ਦੇ ਡਾਊਨਟਾਊਨ ਚਲੇ ਜਾਓ, ਉੱਥੇ ਮੇਨ ਸਟਰੀਟਸ 'ਤੇ ਤੁਹਾਨੂੰ ਨਸ਼ੇ ਵਾਲੇ ਮਿਲ ਜਾਣਗੇ। ਇੱਥੇ ਤਾਂ ਲੁਕ ਕੇ ਵੇਚਦੇ, ਉੱਥੇ ਤਾਂ ਸ਼ਰੇਆਮ ਹੀ ਵੇਚਦੇ। ਤੁਸੀਂ ਨਿਊਯਾਰਕ ਚਲੇ ਜਾਓ, ਵੱਡੇ ਵੱਡੇ ਕੰਪਨੀਆਂ ਦੇ ਸਟੋਰ ਬੰਦ ਹੋ ਜਾਂਦੇ ਆ ਕਿਉਂਕਿ ਉਹ ਹਿਊਮਨ ਰਾਈਟਸ ਆ, ਉਹਨਾਂ ਨੂੰ ਚੱਕ ਨਹੀਂ ਸਕਦੇ ਤੁਸੀਂ। ਸੋ ਨਸ਼ੇ ਦਾ ਫਾਰਮੈਟ ਬਦਲ ਗਿਆ। ਪਹਿਲਾਂ ਲੋਕ ਸ਼ਰਾਬ ਪੀ ਲੈਂਦੇ ਸੀ, ਫਿਰ ਹੌਲੀ ਹੌਲੀ ਅਫੀਮ ਆ ਗਈ, ਫਿਰ ਬੰਦਾ ਸੋਚਦਾ ਮੈਂ ਠੇਕੇ ਜਾਊਂਗਾ, ਪੈਗ ਲਿਆਊਂਗਾ, ਫਿਰ ਹੁਣ ਉਹਨਾਂ ਨੂੰ ਘਰ ਹੋਮ ਡਿਲੀਵਰੀ ਅਵੇਲੇਬਲ ਹੋ ਗਈ। ਦੇਖੋ, ਇੰਟਰਨੈਟ ਦੇ ਜਿੰਨੇ ਫਾਇਦੇ ਆ, ਫਿਰ ਇਹਦੇ ਨੁਕਸਾਨ ਵੀ ਹੈ। ਪਹਿਲਾਂ ਔਨਲਾਈਨ ਅੱਛੀਆਂ ਚੀਜ਼ਾਂ ਮਿਲਦੀਆਂ ਸੀ ਔਰ ਨਸ਼ਾ ਵੀ ਸਪਲਾਈ ਹੋਣ ਲੱਗ ਗਿਆ। ਇਹਦੇ ਲਈ ਪਹਿਲੀ ਗੱਲ ਤਾਂ ਇਹ ਵੀ ਇਹਦੇ ਲਈ ਆਪਾਂ ਇੱਕ ਦੂਜੇ ਨੂੰ ਕਵਾਂਗੇ, ਨਾ ਤੁਸੀਂ ਰੋਕ ਸਕਦੇ, ਨਾ ਮੈਂ ਰੋਕ ਸਕਦਾ, ਨਾ ਸਰਕਾਰ ਰੋਕ ਸਕਦੀ। ਇਹਦੇ ਲਈ ਪਿੰਡ ਪੱਧਰ ਤੇ ਮੁਹਿੰਮ ਚੱਲੂਗੀ ਤਾਂ ਹੀ ਰੁਕਣਗੇ। ਜੇ ਪਿੰਡ ਦੀ ਪੰਚਾਇਤ ਇਹ ਤਹੱਈਆ ਕਰ ਲੇ ਕਿ ਸਾਡੇ ਪਿੰਡ ਦਾ ਜਿਹੜਾ ਬੰਦਾ ਹੋਊਗਾ ਉਹਦਾ ਬਾਈਕਾਟ ਹੋਊਗਾ, ਜਾਂ ਗੌਰਮੈਂਟ ਜੋਬ ਨਹੀਂ ਮਿਲੂਗੀ ਉਹਨੂੰ, ਉਹਦਾ ਰੈਕੋਰਡ ਖਰਾਬ ਹੋਊਗਾ, ਜਾਂ ਉਹਦਾ ਲਾਇਸੈਂਸ ਹੀ ਨਹੀਂ ਬਣੂਗਾ ਜ਼ਿੰਦਗੀ ਭਰ ਲਈ। ਇਸ ਤਰ੍ਹਾਂ ਦੀਆਂ ਵਿਧੀਆਂ ਨਾਲ ਕਿ ਸਮਾਜ 'ਚ ਜਿਹੜੀ ਕੁਰੀਤੀ ਹੈ ਉਹਨੂੰ ਫੋਰਸਫੁਲੀ ਵੀ ਦਬਾਉਣਾ ਪੈਂਦਾ ਕਈ ਵਾਰੀ। ਸਤੀ ਦੀ ਪ੍ਰਥਾ ਕਦੇ ਵੀ ਨਹੀਂ ਸੀ ਖਤਮ ਹੋਈ, ਕਿੰਨੇ ਸਾਡੇ ਬਜ਼ੁਰਗਾਂ ਨੇ ਕਿੰਨਾ ਇਹਦੇ ਖਿਲਾਫ ਆਵਾਜ਼ ਉਠਾਈ, ਅਖੀਰ ਜਦੋਂ ਫਿਰ ਅੰਗਰੇਜ਼ਾਂ ਦੇ ਰਾਜ 'ਚ ਇੱਕ ਕਾਨੂੰਨ ਬਣਿਆ, ਫਿਰ ਇਹ ਖਤਮ ਹੋ ਗਈ। ਡਾਇਰੈਕਸ਼ਨ ਟੀਮ ਜਾਂ ਕਹਾਣੀ ਕਿਸ ਤਰ੍ਹਾਂ ਦੀ ਸਿਰਜਦੇ ਹੋ, ਇਹ ਵੀ ਕੋਈ ਜ਼ਰੂਰੀ ਨਹੀਂ ਕਿ ਜੇ ਇੱਕ ਵਾਰੀ ਚਾਹਣ ਵਾਲਿਆਂ ਨੂੰ ਕਨਸੈਪਟ ਪਸੰਦ ਆ ਗਿਆ ਤੇ ਅਗਲੀ ਵਾਰੀ ਉੱਦਾਂ ਦਾ ਹੀ ਕਰਨਗੇ। ਕਹਾਣੀ ਕਿੱਦਾਂ ਦੀ ਹੈ? ਕਹਾਣੀ ਛੋਟੀ ਜਿਹੀ ਹੈ, ਤਾਂ ਉਹਦਾ ਸਕਰੀਨ ਪਲੇ ਕਿੱਦਾਂ ਦਾ ਹੈ। ਫਿਲਮ 'ਚ ਜੇ ਆਪਾਂ ਇਕੱਲੀ ਨਰੇਸ਼ਨ ਕਰਦੇ ਕਹਾਣੀ ਦੀ, ਉਹਦੇ ਲਈ ਵੀ ਦਰਸ਼ਕ ਨਹੀਂ ਬੈਠਦੇ ਦੋ ਘੰਟੇ। ਸਕਰੀਨ ਪਲੇ ਕਿਸ ਤਰ੍ਹਾਂ ਡਿਜ਼ਾਈਨ ਕਰਿਆ, ਸਾਰੀ ਫਿਲਮ ਉਹਦੇ ਤੇ ਖੜੀ ਹੁੰਦੀ ਹੈ। ਤੋ ਅੱਛੀਆਂ ਅੱਛੀਆਂ ਫਿਲਮਾਂ ਸਾਰੇ ਕੋਸ਼ਿਸ਼ ਕਰਨ ਤਾਂ ਬਣਨ, ਮਾੜੀ ਤਾਂ ਕੋਈ ਵੀ ਨਹੀਂ ਬਣਾਉਂਦਾ ਸੋਚ ਕੇ। ਹਲਕੀ ਫੁਲਕੀ ਕਈ ਵਾਰੀ ਕੀ ਹੁੰਦਾ, ਸੌਖੀ ਬਣ ਜਾਂਦੀ ਹੈ ਕਾਮੇਡੀ ਫਿਲਮ, ਉਹਦੇ ਤੇ ਉਸ ਤਰ੍ਹਾਂ ਦਾ ਮਤਲਬ ਤਰੱਦਦ ਨਹੀਂ ਹੁੰਦਾ। ਪਰ ਜਿਹੜੀ ਟਾਈਮ ਪੀਰੀਅਡ ਫਿਲਮ ਹੈ, ਇਹਦੇ 'ਚ ਬਰੀਕੀ ਬਹੁਤ ਹੁੰਦੀ ਹੈ। ਇਹਦੇ 'ਚ ਡਿਜ਼ਾਈਨਿੰਗ, ਕੱਪੜੇ, ਇਹਦੇ 'ਚ ਮਤਲਬ ਡਾਇਰੈਕਟਰ ਦਾ ਕੰਮ ਬਹੁਤ ਵੱਧ ਜਾਂਦਾ ਹੈ। ਕੈਂਠਾ ਕਿੱਦਾਂ ਦਾ ਪਾਉਣਾ ਹੈ, ਜੁੱਤੀ ਕਿੱਦਾਂ ਦੀ ਚਾਹੀਦੀ ਹੈ, ਚਾਦਰ ਦੇ ਵਲ ਕਿੱਦਾਂ ਦੇ ਹੈ। ਇਸ ਕਰਕੇ ਹਰ ਬੰਦਾ ਭੱਜਦਾ ਕਿ ਜਿਹੜੇ ਪਿੰਡ 'ਚ ਜੰਮੇ ਪਲੇ ਨੌਜਵਾਨ ਡਾਇਰੈਕਟਰ ਹੈ, ਉਹ ਇਹ ਚੀਜ਼ ਨੂੰ ਹੱਥ ਪਾ ਲੈਂਦੇ ਆ। ਸਿਟੀ ਬੋਏ ਕਈ ਵਾਰੀ ਨਹੀਂ ਕਰ ਪਾਉਂਦਾ।
ਸਰ, ਪਹਿਲਾਂ ਵੀ ਕਈ ਫਿਲਮਾਂ ਤੁਸੀਂ ਬਣਾਈਆਂ ਔਰ ਇਸ ਫਿਲਮ ਦੇ ਵਿੱਚ ਕਿੰਨਾ ਕੁ ਟਫ ਲੱਗਿਆ, ਜਿਵੇਂ ਪੁਰਾਣਾ ਸਾਰਾ ਦਿਖਾਇਆ ਗਿਆ ਆਪਾਂ ਜੀ?
ਨਹੀਂ, ਅੱਛੀ ਫਿਲਮ ਹੈ। ਪਹਿਲਾਂ ਟਾਈਮ ਪੀਰੀਅਡ ਨਹੀਂ ਸੀ ਬਣੀ, ਹਵਾਏਂ ਬਣਾਈ ਸੀ ਅਸੀਂ ਚੁਰਾਸੀ ਤੇ, ਤੁਹਾਨੂੰ ਚੰਗੀ ਲੱਗੀ ਸੀ।
ਜੀ।
ਉਹ ਹਰ ਫਿਲਮ ਦਾ ਇੱਕ ਅਲੱਗ ਨਜ਼ਰੀਆ ਹੁੰਦਾ। ਅਹ ਤੁਸੀਂ ਦੱਸਣਾ ਤਾਂ ਬਾਅਦ ਚੋਂ ਕਿੱਦਾਂ ਦੀ ਲੱਗੀ ਤੁਹਾਨੂੰ।
ਅ, ਪਰ ਜਿੱਦਾਂ ਦੋ ਦਿਨ ਬਾਅਦ ਫਿਲਮ ਰਿਲੀਜ਼ ਹੋਣੀ ਹੈ ਤੇ ਬਹੁਤ ਟਾਈਮ ਨਹੀਂ ਹੋ ਗਿਆ ਵੀ ਤੁਸੀਂ ਉੱਥੇ ਤੱਕ ਗਏ?
ਨਹੀਂ, ਮੈਂ ਇਸ ਲਈ, ਦੇਖੋ ਹੁਣ ਉਹਦੀ ਇੱਕ ਵਜ੍ਹਾ, ਅਸੀਂ ਇਸ ਲਈ ਨਹੀਂ ਸੀ ਜਾ ਰਹੇ ਕਿ ਸ਼ਾਇਦ ਫਿਰ ਤੁਸੀਂ ਖਬਰ ਲਾਉਣੀ ਸੀ ਘੁਮਾ ਕੇ ਵੀ ਫਿਲਮ ਚਲਾਉਣ ਲਈ ਡਰਾਮਾ ਕਰਦੇ ਆ, ਤੇ ਅਸੀਂ ਡਰਾਮੇ ਲਈ ਨਹੀਂ ਜਾਣੇ ਜਾਂਦੇ ਤੇ ਨਾ ਇਸ ਤਰ੍ਹਾਂ ਦਾ ਸ਼ੌਕ ਹੈ।
ਜੀ।
ਫਿਰ ਉਹ ਪਿੰਡ ਵਾਲੇ ਜਿਹੜੇ ਉੱਥੇ ਨੌਜਵਾਨ ਸੀ, ਉਹਨਾਂ ਨਾਲ ਜਦੋਂ ਰਾਬਤਾ ਹੋਇਆ ਤਾਂ ਉਹਨਾਂ ਨੇ ਕਿਹਾ ਵੀ, ਅਸੀਂ ਕਿਹਾ ਵੀ ਤੁਸੀਂ ਵੀ ਇੱਕ ਵਾਰੀ ਇਨਵਾਈਟ ਕਰੋ, ਫਿਰ ਅਸੀਂ ਆ ਜਾਵਾਂਗੇ, ਚੰਗੇ ਲੱਗਦੇ ਹਾਂ, ਨਹੀਂ ਤਾਂ ਫਿਰ ਫਿਲਮ ਤੋਂ ਬਾਅਦ ਆਵਾਂਗੇ। ਪਰ ਜੇ ਅਸੀਂ ਜਾਵਾਂਗੇ ਤਾਂ ਉਸ ਪਿੰਡ ਦੇ ਪਹਿਲਾਂ ਗੁਰੂ ਘਰੇ ਮੱਥਾ ਟੇਕ ਕੇ ਫਿਰ ਪੰਚਾਇਤ ਨੂੰ ਮਿਲ ਕੇ ਆਵਾਂਗੇ।
ਜੀ।